ਤੁਸੀਂ ਦੇਖ ਰਹੇ ਹੋ ਆਮ ਖਾਸ ਜਾਣਕਾਰੀ ਚੈਨਲ ਤੇ ਅੱਜ ਪੂਰੇ ਦੇਸ਼ ਦੇ ਵਿੱਚ ਮਜ਼ਦੂਰ, ਕਿਸਾਨ, ਨੌਜਵਾਨ ਤੇ ਵਿਦਿਆਰਥੀ ਜਥੇਬੰਦੀਆਂ ਦੇ ਵੱਲੋਂ ਡੀਸੀ ਹੈੱਡਕੁਆਟਰਾਂ ਦੇ ਉੱਪਰ ਧਰਨੇ ਦਿੱਤੇ ਜਾ ਰਹੇ ਨੇ। ਸੋ ਸਾਡੇ ਨਾਲ ਨੇ ਭਾਰਤੀ ਕਿਸਾਨ ਯੂਨੀਅਨ ਏਕਤਾ ਲੱਖੋਵਾਲ ਦੇ ਆਗੂ।
ਦੇਖੋ।
ਸੋ ਜਾਣਦੇ ਹਾਂ ਕਿੰਨਾ ਮਾਮਲਿਆਂ ਕਰਕੇ ਧਰਨੇ ਦਿੱਤੇ ਜਾ ਰਹੇ ਨੇ। ਪ੍ਰਧਾਨ ਜੀ, ਸਤਿ ਸ਼੍ਰੀ ਅਕਾਲ। ਅੱਜ ਤੁਸੀਂ ਦੇਸ਼ ਭਰ ਦੇ ਵਿੱਚ ਡੀਸੀ ਦਫ਼ਤਰਾਂ 'ਚ ਧਰਨੇ ਦੇ ਰਹੇ ਹੋ ਕਿ ਸਾਰੀਆਂ ਜਥੇਬੰਦੀਆਂ ਵੱਲੋਂ, ਕੀ ਮਾਮਲਾ ਹੈ ਜੀ?
ਮੇਰੇ ਵੱਲੋਂ ਤੁਹਾਡੇ ਚੈਨਲ ਦਾ ਬਹੁਤ ਬਹੁਤ ਧੰਨਵਾਦ ਆ। ਸੂਬਾ ਮੀਤ ਪ੍ਰਧਾਨ ਨਿਰਮਲ ਸਿੰਘ ਝੰਡੂ ਕੇ ਲੱਖੋਵਾਲ। ਅੱਜ ਦਾ ਜਿਹੜਾ ਪ੍ਰੋਗਰਾਮ ਸੀ ਸੰਯੁਕਤ ਕਿਸਾਨ ਮੋਰਚੇ ਦੇ ਥੱਲੇ, ਸਾਰੇ ਜਿੰਨੇ ਵੀ ਦੇਸ਼ ਵਿਰੋਧੀ ਕਾਨੂੰਨ ਹੈ, ਜਿਵੇਂ ਬਿਜਲੀ ਐਕਟ ਹੈ, ਭੂਮੀ ਐਕਟ ਹੈ, ਬੀਜ ਐਕਟ ਹੈ, ਇਹਨਾਂ ਦੇ ਵਿਰੋਧ ਵਿੱਚ ਰੋਸ ਪ੍ਰਦਰਸ਼ਨ ਕੀਤੇ। ਦੁੱਖ ਹੈ ਵੀ 1947 ਚ ਜਦੋਂ ਦੇਸ਼ ਆਜ਼ਾਦ ਹੋਇਆ ਤਾਂ ਸਰਕਾਰ ਨੇ ਕੁਝ ਅਜਿਹੇ ਅਦਾਰੇ ਆਪਣੇ ਕੋਲ ਰੱਖੇ ਸੀ ਲੋਕ ਹਿੱਤਾਂ ਦੀ ਖਾਤਰ, ਜਿਵੇਂ ਵਿੱਦਿਆ, ਸਿਹਤ, ਰੇਲਵੇ, ਹਵਾਈ, ਬੈਂਕ, ਤਾਂ ਉਹਨਾਂ ਦੇ ਵਿੱਚ ਨੌਕਰੀ ਵੀ ਮਿਲਣੀ ਸੀ, ਰੁਜ਼ਗਾਰ ਪੈਦਾ ਹੋਣਾ ਸੀ ਔਰ ਜਦੋਂ ਰੁਜ਼ਗਾਰ ਪੈਦਾ ਹੁੰਦਾ ਤਾਂ ਦੇਸ਼ ਦੀ ਤਰੱਕੀ ਵੀ। ਪਰ ਅੱਜ ਉਹਨਾਂ ਨੇ ਇੱਕ ਇੱਕ ਕਰਕੇ ਵੇਚਣਾ ਸ਼ੁਰੂ ਕਰ ਦਿੱਤਾ ਹੈ ਤੇ ਇਹ ਜਦੋਂ ਵੇਚਣ ਦੀ ਵਾਰੀ ਆ ਗਈ ਤਾਂ ਕੋਈ ਪਿੱਛੇ ਨਹੀਂ ਰਹਿਣਾ। ਸੋ ਇਸ ਕਰਕੇ ਭਾਵੇਂ ਨਰੇਗਾ ਹੋਵੇ, ਭਾਵੇਂ ਵਿੱਦਿਆ ਹੋਵੇ, ਭਾਵੇਂ ਸੋਧ ਬਿੱਲ, ਬੀਜ ਬਿੱਲ ਜਿਹੜਾ ਉਹ ਹੋਵੇ, ਤਾਂ ਉਹਨਾਂ ਨੂੰ ਅੱਜ ਇੱਕ ਲਲਕਾਰ ਹੈ ਕੇਂਦਰ ਤੇ ਪੰਜਾਬ ਸਰਕਾਰ ਵੀ ਸਾਡੀ ਚੁਣੀ ਹੋਈ ਸਰਕਾਰ ਹੈ ਤਾਂ ਸਾਡੇ ਹਿੱਤਾਂ ਲਈ ਜਿਹੜੇ ਬਿੱਲ ਹੈ ਉਹ ਤਿਆਰ ਕੀਤੇ ਜਾਣ, ਨਾ ਕਿ ਮਰਜ਼ੀ ਨਾਲ।
ਪ੍ਰਧਾਨ ਜੀ, ਸੈਂਟਰ ਦੀ ਗਵਰਨਮੈਂਟ ਦੇ ਇੱਕ ਸਟੇਟਮੈਂਟ ਆਉਂਦੀ ਆ, ਲੈਂਡ ਪੂਲਿੰਗ ਪਾਲਿਸੀ ਜਦੋਂ ਆਈ ਸੀ ਵੀ ਅਸੀਂ ਜਿਹੜੀ ਪੂਰੀ ਮਤਲਬ ਕਿ ਪਾਲਿਸੀ ਲੈ ਕੇ ਆਉਣੇ ਕਿਸਾਨਾਂ ਵਾਸਤੇ, ਹੈ ਨਾ, ਤੇ ਕਿਸਾਨੀ ਅੰਦੋਲਨ ਵੇਲੇ ਵੀ ਆਈ, 2020 ਵੇਲੇ ਵੀ ਆਈ ਨਾ, ਵੀ ਇਹ ਪਾਲਿਸੀ ਵਧੀਆ ਹੁੰਦੀ ਹੈ, ਪਰ ਕਿਸਾਨ ਲੀਡਰ ਜਿਹੜੇ ਉਹਨਾਂ ਨੂੰ ਅਨਪੜ੍ਹ ਹੋਣ ਕਾਰਨ ਪਤਾ ਨਹੀਂ ਹੁੰਦਾ ਤੇ ਗੁੰਮਰਾਹ ਕਰਦੇ ਨੇ ਜੀ।
ਨਹੀਂ, ਪਾਲਿਸੀ ਜਿਹੜੀ ਹੈਗੀ ਹੈ, ਜੇ ਪਾਲਿਸੀ ਚੰਗੀ ਹੁੰਦੀ ਤਾਂ ਜਿਹੜਾ ਅੰਦੋਲਨ ਆਪਾਂ ਨੇ 20 ਦੇ ਵਿੱਚ ਚਲਾਇਆ ਸੀ ਤਾਂ ਉੱਥੇ ਇਹ ਵਾਪਸ ਨਹੀਂ ਹੁੰਦੀ ਸੀ। ਸਰਕਾਰ ਨੇ ਉਸ ਅੰਦੋਲਨ ਦੇ ਦਬਾਅ ਹੇਠ ਆ ਕੇ, ਠੀਕ ਹੈ, ਅੰਦੋਲਨ ਦੇ ਵਿੱਚ ਅਸੀਂ 750 ਸ਼ਹੀਦੀਆਂ ਪ੍ਰਾਪਤ ਕੀਤੀਆਂ, ਪਰ ਸਾਨੂੰ ਸਮਝ ਨਹੀਂ ਆਈ ਕੇਂਦਰ ਸਰਕਾਰ ਦੀ। ਉਹਨੇ ਇਹ ਕਹਿ ਕੇ ਮਾਫੀ ਮੰਗ ਲਈ ਵੀ ਮੈਂ ਸਮਝਾ ਨਹੀਂ ਸਕਿਆ। ਕਿਸਾਨ ਤੇ ਮਜ਼ਦੂਰ, ਪੁਰਾਣੇ ਸਮਿਆਂ ਦੇ ਵਿੱਚ ਇਹਨਾਂ ਦੇ ਵਿੱਚ ਖੇਤੀ ਦਾ ਇੱਕ ਅਜਿਹਾ ਸੰਬੰਧ ਸੀ ਕਿ ਕਿਸਾਨ ਤੇ ਸੀਰੀ ਜਿਹੜੇ ਹੈ ਉਹ ਤੋਂ ਬਿਨਾਂ ਪੰਡ ਨਹੀਂ ਵੱਜ ਸਕਦੀ। ਸੋ ਇਸ ਕਰਕੇ ਸਾਡਾ ਜਿਹੜਾ ਹੈਗਾ ਉਹ ਸੰਬੰਧ ਨੂੰ ਤੋੜਨ ਵਾਸਤੇ ਸਰਕਾਰ ਅੱਜ ਪੱਬਾਂ ਭਾਰ ਹੋਈ ਬੈਠੀ।
ਰਿਸ਼ਤੇਦਾਰੀਆਂ ਵੀ ਸਾਡੀਆਂ ਸਾਂਝੀਆਂ ਹੁੰਦੀਆਂ। ਜਿੰਨਾ ਤੱਕ ਕਿਸਾਨ ਜਿਉਂਦਾ ਰਿਹਾ, ਕਿਸਾਨ ਦੀ ਖੇਤੀ ਚੱਲਦੀ ਰਹੀ, ਸ਼ੀਰੀ ਲੜਦੇ ਰਹੇ, ਉਹ ਇੱਕ ਐਡੀ ਵੱਡੀ ਸਾਂਝ ਸੀ ਕਿ ਅਸੀਂ ਆਪਣੇ ਕਿਸਾਨ ਨੂੰ ਆਪਣੇ ਕਿਸੇ ਹੋਰ ਗਵਾਂਢੀ ਤੋਂ ਕਣਕ ਨਹੀਂ ਲੈਣ ਦਿੰਦੇ ਸੀ। ਆਪ ਅਸੀਂ ਭੁੱਖੇ ਪੈ ਜਾਂਦੇ, ਪਰ ਸਾਡੇ ਸ਼ੀਰੀ ਦਾ ਜਿਹੜਾ ਹੈ ਸੀ ਉਹ ਅਸੀਂ ਪੇਟ ਪਾਲਦੇ ਸੀ। ਅੱਜ ਉੱਥੋਂ ਸਾਰੇ ਦੇਸ਼ ਦੇ ਵਿੱਚ ਐਡਾ ਵਿਤਕਰਾ ਹੋ ਗਿਆ, ਫੁੱਟ ਪਾਤੀ, ਤੇ ਫੁੱਟ ਪਾਉਣ ਦਾ ਕਾਰਨ ਜਿਹੜਾ ਹੈਗਾ ਉਹ ਆ ਵਿਦੇਸ਼ੀ ਨੀਤੀ ਹੈ। ਸੋ ਇਸ ਕਰਕੇ ਅਸੀਂ ਮੰਗ ਕਰਦੇ ਹਾਂ ਵੀ ਸਰਕਾਰ ਦੇ ਵਿਰੁੱਧ ਇੱਕ ਵੱਡਾ ਅੰਦੋਲਨ ਹੋਊਗਾ। ਜਦੋਂ ਤੋਂ ਸਮਾਂ ਸੀ ਕਿ ਇੱਕੋ ਹੀ ਜਥੇਬੰਦੀ ਨੇ 84 ਚ ਗਵਰਨਰ ਘੇਰਿਆ ਤੇ 99 ਚ ਗਵਰਨਰ ਘੇਰਿਆ। ਉਸ ਤੋਂ ਬਾਅਦ ਇੱਕ ਐਡਾ ਵੱਡਾ ਮੋਰਚਾ ਬਣਿਆ, 13 ਮਹੀਨੇ ਆ ਜਿਹੜਾ ਉਹ ਦਿੱਲੀ ਦੀਆਂ ਬਰੋਹਾਂ ਤੇ ਚੱਲਿਆ। ਹੁਣ ਜਿਹੜਾ ਮੋਰਚਾ ਉਹਦਾ ਇਹ ਟ੍ਰਾਇਲ ਹੈ, ਤਿਆਰੀ ਹੋ ਰਹੀ ਹੈ, ਤੇ ਇਸ ਮੋਰਚੇ ਵਿੱਚ ਅਜਿਹਾ ਕੋਈ ਵਰਗ ਨਹੀਂ ਜਿਹੜਾ ਸ਼ਾਮਲ ਨਾ ਹੋਵੇ। ਇਹ ਇੱਕ ਸਾਂਝਾ ਮੋਰਚਾ ਹੈ। ਇਹ ਮੋਰਚਾ ਜਿਹੜਾ ਤੁਸੀਂ ਯਾਦ ਰੱਖਿਓ ਕਿ ਦੇਸ਼ ਦੀ ਤਰੱਕੀ ਲਈ ਸਾਨੂੰ ਪਤਾ ਹੈ ਵੀ ਜਿੰਨੇ ਰਾਜਨੀਤਿਕ ਲੋਕ ਹੈ ਇਹਨਾਂ ਤੇ ਭਰੋਸਾ ਨਹੀਂ ਕਰਨਾ ਚਾਹੀਦਾ। ਗਰਾਊਂਡ ਪੱਧਰ ਤੇ ਤੁਹਾਨੂੰ ਲੜਾਈ ਜਾਂਦੇ ਨੇ ਤੇ ਆਪ ਇਹ ਪਾਲਾ ਬਦਲ ਕੇ ਚਲੇ ਜਾਂਦੇ ਨੇ। ਆਪਾਂ ਨੂੰ ਇਹਨਾਂ ਤੇ ਪਹਿਰਾ ਦੇਣ ਦੀ ਲੋੜ ਹੈ।
ਸੋ ਧੰਨਵਾਦ ਜੀ ਪ੍ਰਧਾਨ ਜੀ।
ਧੰਨਵਾਦ ਜੀ।
ਸੋ ਸਾਨੂੰ ਭਾਰਤੀ ਕਿਸਾਨ ਯੂਨੀਅਨ ਏਕਤਾ ਵੱਲੋਂ ਲੱਖੋਵਾਲ ਵੱਲੋਂ ਨਿਰਮਲ ਝੰਡੂਕੇ ਜੀ।
ਲੱਖੋਵਾਲ।
ਸੋ ਦੋਸਤੋ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ।